ਮਾਨਯੋਗ ਡੀਜੀਪੀ ਸਾਹਿਬ, ਐਸਐਸਪੀ ਸਾਹਿਬ ਫਤਿਹਗੜ੍ਹ ਅ, ਸ਼੍ਰੀ ਸ਼ੁਭਮ ਅਗਰਵਾਲ ਜੀ, ਇਹਨਾਂ ਦੇ ਬੜੇ ਸਖਤ ਦਿਸ਼ਾ ਨਿਰਦੇਸ਼ ਹੈ ਕਿ ਕ੍ਰਾਈਮ ਨੂੰ ਨੱਥ ਪਾਉਣ ਵਾਸਤੇ ਜਿਹੜਾ ਸਟਰੀਟ ਕ੍ਰਾਈਮ ਹੈ, ਉਹਨੂੰ ਪੁਲਿਸ ਨੇ ਬੜੀ ਸਖਤਾਈ ਨਾਲ ਡੀਲ ਕਰਨਾ ਹੈ। ਔਰ ਇਹ ਜਿਹੜਾ ਮੈਟਰ ਹੈ, ਇਹ ਮੈਟਰ ਛੱਬੀ ਤਾਰੀਖ ਦੀ ਰਾਤੀ ਥਾਣੇ ਦੇ ਵਿੱਚ ਇੱਕ ਇਨਫੋਰਮੇਸ਼ਨ ਆਈ ਸੀ, ਜਿੱਥੇ ਕਿਸੇ ਦੇ ਨਾਲ ਕੁੱਟਮਾਰ ਕਰਕੇ ਔਰ ਉਸ ਤੋਂ ਜਿਹੜੇ ਪੈਸੇ ਹੈਗੇ ਉਹ ਖੋਹ ਕੀਤੀ ਗਈ ਸੀ। ਜਿਵੇਂ ਇਨਫੋਰਮੇਸ਼ਨ ਮਿਲੀ, ਐਸਐਚਓ ਨੇ ਨਾਲ ਦੇ ਨਾਲ ਆਈਓ ਨੂੰ ਭੇਜ ਕਰਕੇ ਉੱਥੇ ਬਿਆਨ ਦਰਜ ਕੀਤੇ। ਬਿਆਨ ਦਰਜ ਕਰਕੇ ਉਸਦੇ ਬਿਆਨ ਦੇ ਆਧਾਰ ਤੇ ਮੁਕੱਦਮਾ ਨੰਬਰ ਨੜਿਨਵੇਂ ਅੰਡਰ ਸੈਕਸ਼ਨ ਇੱਕ ਸੌ ਛੱਬੀ ਦੋ, ਇੱਕ ਸੌ ਅਠਾਰਾਂ ਇੱਕ, ਤਿੰਨ ਸੌ ਚਾਰ ਤਿੰਨ ਓਬਲਿਕ ਪੰਜ ਬੀ ਐਨ ਐਸ ਦੀ ਧਾਰਾ ਦੇ ਤਹਿਤ ਮੁਕੱਦਮਾ ਦਰਜ ਕੀਤਾ। ਉਹਦੇ ਬਿਆਨ ਤੇ ਪਾਇਆ ਗਿਆ ਕਿ ਇਹ ਆਪਣੇ ਖਮਾਣੋ ਦੇ ਵਿੱਚ ਸਲੀਮ ਮਨੀ ਟਰਾਂਸਫਰ ਦੀ ਇਸ ਦੀ ਦੁਕਾਨ ਹੈ, ਉਹਦੇ ਵਿੱਚ ਇਹ ਰਿਚਾਰਜਿੰਗ ਔਰ ਮਨੀ ਟਰਾਂਸਫਰ ਦਾ ਕੰਮ ਕਰਦਾ ਸੀ। ਆਪਣਾ ਕੰਮਕਾਜ ਕਰਕੇ ਆਪਣੇ ਮੋਟਰਸਾਈਕਲ ਤੋਂ ਜਦੋਂ ਇਹ ਆਪਣੇ ਘਰੇ ਜਾ ਰਿਹਾ ਸੀ, ਰਾਹ ਦੇ ਵਿੱਚ ਇਹਨੂੰ ਰੋਕ ਕੇ ਤਿੰਨ ਬੰਦੇ ਨੇ ਇਹਦੇ ਨਾਲ ਚੱਕੂ ਦੇ ਨਾਲ ਹਮਲਾ ਕੀਤਾ, ਇਹਨੂੰ ਬੁਰੀ ਤਰ੍ਹਾਂ ਘਾਇਲ ਕਰਤਾ ਔਰ ਇਹਦੇ ਕੋਲ ਜਿਹੜਾ ਪੈਸਾ ਸੀਗਾ, ਚਾਰ ਤੋਂ ਪੰਜ ਲੱਖ ਇਹਦੇ ਕੋਲ ਪੈਸਾ ਸੀਗਾ, ਉਹ ਪੈਸਾ ਦੀ ਖੋਹ ਕਰਕੇ ਉਹ ਇੱਥੋਂ ਭੱਜ ਗਏ। ਉਹ ਦੌਰਾਨ ਇਹਨਾਂ ਦੇ ਮੂੰਹ ਬੰਨੇ ਹੋਏ ਸੀ, ਬਟ ਕਿਸੇ ਜਿਸ ਹਿਸਾਬ ਨਾਲ ਇਹਦੇ ਨਾਲ ਲੜਾਈ ਝਗੜਾ ਹੋ ਰਿਹਾ ਸੀ, ਇੱਕ ਦਾ ਮੂੰਹ ਇਹਨੇ ਖੁੱਲ੍ਹ ਗਿਆ, ਇਹਦਾ ਕੱਪੜਾ ਹਟ ਗਿਆ ਉੱਥੋਂ, ਇਹਨੇ ਉਹਨੂੰ ਉਹਦੀ ਪਹਿਚਾਣ ਕਰ ਲਈ। ਇਸ ਕਰਕੇ ਇਸ ਦੇ ਬਿਆਨਾਂ ਦੇ ਆਧਾਰ 'ਤੇ ਅੱਗੇ ਤੁਰੰਤ ਜਿਹੜੀ ਇਨਫੋਰਮੇਸ਼ਨ ਸੀਗੀ ਉਹ ਡੀਐਸਪੀ ਸਾਹਿਬ ਨੂੰ ਪਾਸ ਔਨ ਕੀਤੀ ਗਈ। ਐਸਐਸਪੀ ਸਾਹਿਬ ਦੇ ਕਹਿਣ 'ਤੇ ਆਧਾਰ 'ਤੇ ਸਾਰੇ ਜਿਹੜਾ ਖਮਾਣੋ ਸਬ ਡਿਵੀਜ਼ਨ ਹੈ ਉਹਦੀ ਨਾਕੇਬੰਦੀ ਕੀਤੀ ਗਈ ਔਰ ਇਹ ਸਾਰੀ ਟਾਸਕਿੰਗ ਅੰਡਰ ਸੁਪਰਵਿਜ਼ਨ ਖਮਾਣੋ ਆਪਣੇ ਰਵਿੰਦਰ ਕਾਹਲੋਂ ਸਾਹਿਬ ਦੇ ਅੰਡਰ ਇਹ ਹੋਇਆ ਹੈ। ਔਰ ਇਹਨਾਂ ਨੇ ਵੱਖ-ਵੱਖ ਟੀਮਾਂ ਨੂੰ ਟਾਸਕਿੰਗ ਦੇ ਕਰਕੇ ਨਾਲ ਦੇ ਨਾਲ ਕਾਫੀ ਥਾਵਾਂ 'ਤੇ ਰੇਡ ਕਰਨੀ ਸ਼ੁਰੂ ਕੀਤੀ। ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਖਮਾਣੋ ਥਾਣੇ ਦੇ ਵਿੱਚ ਅੰਡਰ ਸੁਪਰਵਿਜ਼ਨ ਐਸਐਚਓ ਇਹਨਾਂ ਨੇ ਚੌਵੀ ਘੰਟੇ ਦੇ ਅੰਦਰ ਅੰਦਰ ਜਿਹੜੇ ਤਿੰਨੋਂ ਮੁਲਜ਼ਮ ਸੀਗੇ ਉਹਨਾਂ ਦੀ ਅਰੈਸਟ ਕੀਤੀ ਹੈ। ਨਾਲ ਦੇ ਅਰੈਸਟ ਦੇ ਨਾਲ ਦੇ ਨਾਲ ਹੰਡਰਡ ਪਰਸੈਂਟ ਜਿਹੜੀ ਇਸ ਦੀ ਰਿਕਵਰੀ ਸੀਗੀ ਮਾਲ ਦੀ, ਉਹ ਰਿਕਵਰੀ ਕੀਤੀ ਹੈ। ਔਰ ਵਾਰਦਾਤ ਦੇ ਵਿੱਚ ਜਿਹੜਾ ਇਹਨਾਂ ਨੇ ਮੋਟਰਸਾਈਕਲ ਵਰਤਾ ਸੀ, ਜਿਹੜੇ ਇਹਨਾਂ ਨੇ ਹਥਿਆਰ ਦੀ ਵਰਤੋਂ ਕੀਤੀ ਸੀ, ਉਹ ਸਾਰਾ ਕੁਝ ਇਹਨਾਂ ਨੇ ਰਿਕਵਰ ਕੀਤਾ ਹੈ। ਇਹ ਬੜਾ ਹੀ ਕਾਬਿਲੇ ਤਾਰੀਫ ਕੰਮ ਹੈ, ਜਿਹਦੇ ਵਿੱਚ ਮੈਂ ਕਹਿਣਾ ਚਾਹੂੰਗਾ ਕਿ ਡੀਐਸਪੀ ਸਾਹਿਬ ਨੇ ਔਰ ਖਮਾਣੋ ਦੀ ਜਿਹੜੀ ਪੁਲਿਸ ਟੀਮ ਹੈ, ਇਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਹੈ। ਔਰ ਜਿਹੜਾ ਦਿਸ਼ਾ ਨਿਰਦੇਸ਼ ਡੀ ਜੀ ਸਾਹਿਬ ਦੇ ਹੈ ਕਿ ਜੇ ਕੋਈ ਸਟਰੀਟ ਕ੍ਰਾਈਮ ਕਰਦਾ ਹੈ ਜਾਂ ਕੋਈ ਵੀ ਕ੍ਰਾਈਮ ਦੇ ਵਿੱਚ ਇਨਵੋਲਵ ਹੁੰਦਾ ਹੈ, ਪੁਲਿਸ ਉਸ ਦੇ ਨਾਲ ਬੜੀ ਹੀ ਸਖਤਾਈ ਨਾਲ ਨਿਪਟੂਗੀ।
ਇਹ ਕਿੱਥੇ ਨੂੰ ਬਿਲੋਂਗ ਕਰਦੇ ਆ ਜੀ? ਇਹਨਾਂ ਦਾ ਕਿੱਥੇ ਦਾ?
ਕਿਹੜੇ ਪਿੰਡ ਦੇ ਸੀ ਬੰਦੇ?
ਜਿਹੜੇ ਜਿਹੜੇ ਬੰਦੇ ਨੇ ਇਹ ਬਾਂਬਰੀ ਦੇ ਹੈਗੇ, ਔਰ ਇਹ ਜਿਹੜਾ ਮੇਨ ਇਹਦਾ ਮਾਸਟਰ ਮਾਈਂਡ ਹੈ, ਉਹ ਮਾਸਟਰ ਮਾਈਂਡ ਸੀਗਾ ਕਰਨਵੀਰ। ਕਰਨਵੀਰ ਜਿਹੜਾ ਸੀਗਾ, ਇਹਦਾ ਇਹਦੀ ਜਾਣ ਪਛਾਣ ਸੀਗੀ ਪਹਿਲੇ ਹੀ ਜਿਹੜਾ ਮੁਦਈ ਹੈ ਉਹਦੇ ਨਾਲ। ਇਹ ਉਹਦੀ ਦੁਕਾਨ ਦੇ ਵਿੱਚ ਆਂਦਾ ਸੀ। ਇਹਨੂੰ ਇਹ ਪਤਾ ਸੀ ਕਿ ਕਿਸ ਹਿਸਾਬ ਨਾਲ ਇਹ ਪੈਸਾ ਇਕੱਠਾ ਕਰਦਾ ਹੈ, ਕਿਸ ਹਿਸਾਬ ਨਾਲ ਲੈ ਕਰਕੇ ਕਿੱਥੇ ਜਾਂਦਾ ਹੈ। ਤੋ ਇਹ ਪਲਾਨਿੰਗ ਇਹਨੇ ਆਪਣੇ ਇੱਕ ਇਹਦਾ ਹੀ ਪਿੰਡ ਦਾ ਕੋਈ ਬੰਦਾ ਸੀਗਾ ਉਹਦੇ ਨਾਲ, ਪਲੱਸ ਆਪਣਾ ਇੱਕ ਇਹਦਾ ਯਾਰ ਮਿੱਤਰ ਸੀਗਾ, ਉਹਨੂੰ ਤਿੰਨੋਂ ਨੂੰ ਇਹਨਾਂ ਨੇ ਇਕੱਠੇ ਹੋ ਕਰਕੇ ਪਲੈਨਿੰਗ ਕੀਤੀ ਹੈ ਔਰ ਉਸ ਤੋਂ ਬਾਅਦ ਇਹ ਅਟੈਂਪਟ ਕੀਤਾ ਜੀ।
ਇਹ ਬੰਦੇ ਕ੍ਰਿਮੀਨਲ ਰਿਕਾਰਡ ਆ ਇਹਨਾਂ ਦਾ ਪਹਿਲਾਂ?
ਇਹਦੇ ਇੱਕ ਦਾ ਕ੍ਰਿਮੀਨਲ ਰਿਕਾਰਡ ਹੈ ਜੀ, ਔਰ ਬਾਕੀਆਂ ਦੀ ਅਸੀਂ ਜਾਂਚ ਜਾਰੀ ਹੈ।
ਸਰ, ਇਹ ਐਡਿਕਟ ਵੀ ਹੈ, ਨਸ਼ਾ ਨੁਸ਼ਾ ਵੀ ਕਰਦੇ ਆ?
ਨਸ਼ੇ ਦਾ ਹਜੇ ਕੋਈ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ, ਬਟ ਫਿਰ ਵੀ ਅਸੀਂ ਹੁਣ ਤੋਂ, ਕਿਉਂਕਿ ਅਰੈਸਟ ਜਸਟ ਹੋਇਆ ਕਿ ਇਹਨਾਂ ਨੇ ਚੌਵੀ ਘੰਟੇ ਦੇ ਅੰਦਰ ਅੰਦਰ ਹੀ ਬੰਦੇ ਫੜੇ ਹੈ। ਇਸ ਤੋਂ ਬਾਅਦ ਵੀ ਜੇ ਇਹਨਾਂ ਨੇ ਕੋਈ ਇਸ ਤੋਂ ਇਲਾਵਾ ਕੋਈ ਕ੍ਰਾਈਮ ਕੀਤਾ ਹੋਇਆ ਹੈ, ਅਸੀਂ ਉਸ ਦੀ ਵੀ ਜਾਂਚ ਕਰ ਰਹੇ ਹਾਂ, ਜਾਂ ਇਸ ਤੋਂ ਇਲਾਵਾ ਕੋਈ ਹੋਰ ਵਾਰਦਾਤ ਹੈ, ਕੋਈ ਹੋਰ ਇਹਨਾਂ ਦੀ ਕੰਪਲੇਂਟ ਹੈ, ਜੇ ਉਹ ਆਏਗੀ ਅਸੀਂ ਉਸ ਪਾਸੇ ਫਿਰ ਕਾਰਵਾਈ ਕਰਾਂਗੇ।
ਸਰ, ਪੈਸੇ ਸਾਰੇ ਰਿਕਵਰ ਕਰ ਲਏ ਗਏ ਜਿੰਨੇ ਲੁੱਟੇ ਸੀਗੇ?
ਬਿਲਕੁਲ ਜੀ, ਪੈਸੇ ਆਲਮੋਸਟ ਸਾਰੇ ਰਿਕਵਰ ਨੇ। ਹੁਣ ਮਾੜਾ ਮੋਟਾ ਜੇ ਕੋਈ ਇਹਨਾਂ ਨੇ ਦਸ ਪੰਜ ਹਜ਼ਾਰ ਜੇ ਖਰਚ ਕੀਤਾ ਹੋਵੇ, ਉਹ ਵੱਖਰੀ ਗੱਲ ਹੈ। ਅਦਰਵਾਈਜ਼ ਜਿਹੜੀ ਕੰਪਲੇਂਟ ਦੇ ਮੁਤਾਬਿਕ ਪੈਸਾ ਇਹਨਾਂ ਨੇ ਸਾਰਾ ਰਿਕਵਰ ਕਰਾਇਆ।
ਕੀ ਇਹਨਾਂ ਨੂੰ ਅ, ਹਥਿਆਰ ਕੀ ਮਿਲਿਆ ਜੀ?
ਦੋ ਚਾਕੂ ਹੈ ਜੀ ਇਹਨਾਂ ਦੇ ਕੋਲ, ਖੰਜਰ ਜਿਹੜੇ ਹੈਗੇ, ਇਹਨਾਂ ਨੇ ਉਸ ਤੋਂ ਹੀ ਉਹਦੀ ਵਰਤੋਂ ਕੀਤੀ ਸੀ। ਔਰ ਇਸ ਤੋਂ ਇਲਾਵਾ ਕੋਈ ਹੋਰ ਹਥਿਆਰ ਜਾਂ ਕਿਸੇ ਹੋਰ, ਦੇਖੋ ਸਾਡਾ ਮੋਟਿਵ ਹੈਗਾ ਕਿ ਇਹਨਾਂ ਨੇ ਇਕੱਲਾ ਕੋਈ ਇੱਕ ਕ੍ਰਾਈਮ ਕੀਤਾ ਫਿਰ ਗੱਲ ਵੱਖਰੀ ਹੈ, ਜੇ ਇਸ ਤੋਂ ਪਹਿਲੇ ਜਾਂ ਇਸ ਤੋਂ ਇਲਾਵਾ ਕੋਈ ਹੋਰ ਕ੍ਰਾਈਮ ਕੀਤਾ ਹੋਣਾ ਤਾਂ ਅਸੀਂ ਉਸ ਦੀ ਜਾਂਚ ਕਰ ਰਹੇ ਹਾਂ ਬੇਸਿਕਲੀ। ਕੋਈ ਹੋਰ ਇਹਨਾਂ ਦਾ ਸਾਥੀ ਹੋਏ, ਕੋਈ ਪਲੈਨਿੰਗ ਦੇ ਵਿੱਚ ਹੋਏ, ਤਾਂ ਉਸ ਉਹ ਜਿਹੜੇ ਪਹਿਲੂ ਹੈ ਜਿਵੇਂ ਸਾਹਮਣੇ ਆਏਂਗੇ ਤੁਹਾਨੂੰ ਫਿਰ ਦੱਸਿਆ ਜਾਊਗਾ।
ਕੋਰਟ 'ਚ ਸਰ ਪੇਸ਼ ਕੀਤਾ, ਰਿਮਾਂਡ ਕਿੰਨਾ ਮਿਲਿਆ ਜੀ ਇਹਨਾਂ ਦਾ?
ਰਿਮਾਂਡ ਜਸਟ ਕਿੰਨਾ ਰਿਮਾਂਡ ਮਿਲਿਆ? ਦੋ ਦਿਨ ਦਾ ਰਿਮਾਂਡ ਇਹਨਾਂ ਦਾ ਮਿਲਾ ਹੈ। ਅੱਗੇ ਫਿਰ ਜਿਸ ਹਿਸਾਬ ਨਾਲ ਹੋਰ ਕੋਈ ਤੱਥ ਸਾਹਮਣੇ ਆਏਂਗੇ, ਅਸੀਂ ਕੋਰਟ ਤੋਂ ਰਿਮਾਂਡ ਲੈ ਕਰਕੇ ਉਸ ਹਿਸਾਬ ਨਾਲ ਹੈ।
ਸਰ, ਇੱਕ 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 ਕੁਐਸਚਨ ਹੋਰ, ਇਹ ਇਹ ਕੋਈ ਇਹਨਾਂ ਦੇ ਵਿੱਚ ਕੋਈ ਨਿਹੰਗਾਂ ਦੇ ਬਾਣੇ ਦੇ ਵਿੱਚ ਵੀ ਸੀ?
ਇਹ ਮੈਂ ਇਹਦੇ ਵਿੱਚ ਇੱਕ ਬੰਦਾ ਸੀਗਾ ਜੀ, ਔਰ ਉਹ ਆਪਾਂ ਦੇਖ ਲੈਣਾ ਕਿ ਕਿਸੇ ਕੋਈ ਜਥੇਬੰਦੀ ਨਾਲ ਲਿੰਕ ਹੈ ਨਹੀਂ ਹੈ, ਬਟ ਇਸ ਦਾ ਕੋਈ ਉਸ ਤੋਂ ਲੈਣਾ ਦੇਣਾ ਨਹੀਂ ਹੈ।
ਜੀ।
ਇਹ ਪਿਓਰ ਲੁੱਟ ਹੈ ਜੀ, ਇਹਦੇ ਵਿੱਚ ਕੋਈ ਨਿਹੰਗਾ ਦਾ ਜਾਂ ਕੋਈ ਹੋਰ ਮੈਟਰ ਨਹੀਂ ਹੈ।
ਜੀ। ਓਕੇ।